ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤਾਂ ਜੇ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਸੀ, ਪਰ ਜਦੋਂ ਜਦੋਂ ਸਮਾਂ ਬਦਲਦਾ ਗਿਆ ਤਾਂ ਖੇਤੀ ਦੇ ਵਿੱਚ ਨਵੇਂ ਸੰਦ ਆਉਂਦੇ ਗਏ, ਤਾਂ ਜਿਹੜੇ ਉਹ ਹੱਥਾਂ ਨਾਲ ਖੇਤੀ ਹੁੰਦੀ ਸੀ, ਪੁਰਾਤਨ ਖੇਤੀ, ਉਸ ਨੂੰ ਲੋਕ ਭੁੱਲ ਤੇ ਗਏ ਤੇ ਆਧੁਨਿਕ ਖੇਤੀ ਵੱਲ ਸਾਰੇ ਹੀ ਕਿਸਾਨ ਹੋ ਤੁਰੇ। ਪਰ ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਦੇ ਇੱਕ ਖੇਤ ਦੇ ਵਿੱਚ ਇਹੋ ਜਿਹੇ ਕਿਸਾਨ ਅਸੀਂ ਦੇਖੇ ਜੋ ਕਿ ਹੱਥੀਂ ਅੱਜ ਬਾਸਮਤੀ ਝਾੜ ਰਹੇ ਸੀ। ਪੂਰਾ ਇਲਾਕਾ ਜਿਹੜਾ ਅਸੀਂ ਘੁੰਮਿਆ, ਪਰ ਕਿਤੇ ਵੀ ਸਾਨੂੰ ਉਹ ਕਿਸਾਨ ਨਜ਼ਰੀ ਨਹੀਂ ਮਿਲੇ ਜੋ ਪਹਿਲਾਂ ਹੱਥਾਂ ਨਾਲ ਖੇਤੀ ਕਰਦੇ ਸੀ। ਪਰ ਉਹ ਇੱਥੇ ਕੁਛ ਭਰਾ ਸਾਡੇ ਜਿਹੜੇ ਉਹ ਮੌਜੂਦ ਹੈ ਜੋ ਹੱਥਾਂ ਦੇ ਨਾਲ ਬਾਸਮਤੀ ਦੀ ਜਿਹੜੀ ਉਹ ਝਾੜ ਕਰ ਰਹੇ ਆ, ਤਾਂ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਵੀਰ ਜੀ?
ਚਮਕੌਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਲਟੋਹਾ ਜੀ।
ਤਾਂ ਤੁਸੀਂ ਹੱਥ ਨਾਲ ਬਾਸਮਤੀ ਝਾੜ ਰਹੇ ਹੋ ਤੇ ਕਿਹੜੀ ਕਿਸਮ ਦੀ ਬਾਸਮਤੀ ਹੈ?
ਇਹ 11 21 ਜੀ।
11 21। ਤਾਂ ਲੋਕ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਲਗਭਗ ਮਸ਼ੀਨਾਂ ਨਾਲ ਇਹਨੂੰ ਕਰ ਲੈਂਦੇ ਆ, ਤੇ ਤੁਸੀਂ ਹੱਥ ਨਾਲ ਝਾੜ ਰਹੇ ਹੋ।
ਇਹ ਥੋੜੀ ਜਿਹੀ ਡਿੱਗੀ ਸੀ।
ਅੱਛਾ ਜੀ।
ਹਾਂ।
ਤੇ ਪਹਿਲਾਂ ਵੀ ਜਿਹੜਾ ਝਾੜਦੇ ਹੋ ਇਸ ਨੂੰ ਹੱਥ ਨਾਲ?
ਹਰ ਸਾਲ ਝਾੜੀ ਹੋਈ ਕਿੱਲਾ 2 ਕਿੱਲੇ।
ਇਹਦਾ ਕੀ ਕਾਰਨ ਕੀ?
ਕਾਰਨ ਵਧੀਆ ਚੀਜ਼ ਹੈ, ਪਰਾਲੀ ਪਰੂਲੀ ਬਣ ਜਾਂਦੀ ਹੈ।
ਅੱਛਾ, ਪਰਾਲੀ ਬਣ ਜਾਂਦੀ ਹੈ। ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ ਬਾਸਮਤੀ ਲਾਉਂਦਿਆਂ ਨੂੰ, ਤਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਤਰ੍ਹਾਂ ਹੱਥ ਨਾਲ ਚੜਾਈ ਕਰਦਿਆਂ ਨੂੰ?
ਸਾਨੂੰ ਕੋਈ 15 ਸਾਲ ਹੋ ਗਏ ਲਾਉਂਦਿਆਂ ਨੂੰ।
ਅੱਛਾ ਜੀ, ਤੇ ਹਰ ਵਾਰੀ ਹੱਥ ਨਾਲ ਹੀ ਚੜਾਈ ਹੁੰਦੀ ਆ?
ਅੱਗੇ ਤਾਂ ਬਹੁਤ ਝਾੜੀ ਸੀ, 4-5 ਕਿੱਲੇ, ਹੁਣ ਤੇ ਇੱਕ ਅੱਧਾ ਕਿੱਲਾ ਜੀ।
ਤੇ ਹੋਰ ਵੀ ਕੋਈ ਤੁਹਾਡੇ ਲਾਗੇ ਹੈਗਾ ਜਿਹੜਾ ਹੱਥ ਨਾਲ ਝਾੜਦਾ ਹੋਵੇ?
ਕੋਈ ਜਿਹੜੀ ਉਹਦਾ ਡਿੱਗੀ ਡੁੱਗੀ ਹੁੰਦੀ, ਉਹ ਝਾੜ ਹੀ ਲੈਂਦੇ ਆ।
ਤੇ ਇਹ ਜਿਹੜੀ ਹੱਥ ਨਾਲ ਚੜਾਈ ਕਰਦੇ ਹੋ, ਉਹਦਾ ਖਰਚਾ ਜ਼ਿਆਦਾ ਪੈਂਦਾ ਕਿ ਘੱਟ ਪੈਂਦਾ?
ਨਹੀਂ, ਖਰਚਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ, ਤਾਂ ਹੀ ਲੋਕ ਜਿਹੜੀ ਮਸ਼ੀਨ ਤੋਂ ਵਢਾਉਂਦੇ।
ਤਾਂ ਹੀ ਮਸ਼ੀਨ ਤੋਂ।
ਤੇ ਇਹਦਾ ਰੇਟ ਵੱਧ ਕਿ ਘੱਟ ਹੁੰਦਾ ਮਾਰਕੀਟ ਦੇ ਵਿੱਚ?
ਰੇਟ ਮੇਰਾ 4-500 ਰੁਪਏ ਵੱਧ ਹੁੰਦਾ।
ਵੱਧ ਹੁੰਦਾ। ਪਰ ਕੀ ਮੰਨਦੇ ਹੋ ਤੁਸੀਂ, ਹੱਥ ਨਾਲ ਝਾੜਨੀ ਚਾਹੀਦੀ ਹੈ ਕਿ ਜਾਂ ਮਸ਼ੀਨ ਨਾਲ ਵਢਾਉਣੀ ਚਾਹੀਦੀ ਹੈ?
ਜਿੱਦਾਂ ਹੀ ਸੂਤਰ ਆ ਜੇ।
ਜਿੱਦਾਂ ਸੂਤਰ ਆ ਜੇ। ਇਹ ਹੁਣ ਤੁਹਾਡੇ ਜਿਹੜੀ ਪਰਾਲੀ ਵੀ ਕੰਮ ਆਊਗੀ?
ਆਊਗੀ ਜੀ।
ਕੁਝ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਬਸ ਕਿਸਾਨ ਵੀਰਾਂ ਨੂੰ ਇਹੀ ਹੈ, ਜਿੱਦਾਂ ਸੂਤਰ।
ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤਾਂ ਜੇ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਸੀ, ਪਰ ਜਦੋਂ ਜਦੋਂ ਸਮਾਂ ਬਦਲਦਾ ਗਿਆ ਤਾਂ ਖੇਤੀ ਦੇ ਵਿੱਚ ਨਵੇਂ ਸੰਦ ਆਉਂਦੇ ਗਏ, ਤਾਂ ਜਿਹੜੇ ਉਹ ਹੱਥਾਂ ਨਾਲ ਖੇਤੀ ਹੁੰਦੀ ਸੀ, ਪੁਰਾਤਨ ਖੇਤੀ, ਉਸ ਨੂੰ ਲੋਕ ਭੁੱਲ ਤੇ ਗਏ ਤੇ ਆਧੁਨਿਕ ਖੇਤੀ ਵੱਲ ਸਾਰੇ ਹੀ ਕਿਸਾਨ ਹੋ ਤੁਰੇ। ਪਰ ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਦੇ ਇੱਕ ਖੇਤ ਦੇ ਵਿੱਚ ਇਹੋ ਜਿਹੇ ਕਿਸਾਨ ਅਸੀਂ ਦੇਖੇ ਜੋ ਕਿ ਹੱਥੀਂ ਅੱਜ ਬਾਸਮਤੀ ਝਾੜ ਰਹੇ ਸੀ। ਪੂਰਾ ਇਲਾਕਾ ਜਿਹੜਾ ਅਸੀਂ ਘੁੰਮਿਆ, ਪਰ ਕਿਤੇ ਵੀ ਸਾਨੂੰ ਉਹ ਕਿਸਾਨ ਨਜ਼ਰੀ ਨਹੀਂ ਮਿਲੇ ਜੋ ਪਹਿਲਾਂ ਹੱਥਾਂ ਨਾਲ ਖੇਤੀ ਕਰਦੇ ਸੀ, ਪਰ ਉਹ ਇੱਥੇ ਕੁਛ ਭਰਾ ਸਾਡੇ ਜਿਹੜੇ ਉਹ ਮੌਜੂਦ ਹੈ ਜੋ ਹੱਥਾਂ ਦੇ ਨਾਲ ਬਾਸਮਤੀ ਦੀ ਜਿਹੜੀ ਉਹ ਝਾੜ ਕਰ ਰਹੇ ਆ, ਤਾਂ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਵੀਰ ਜੀ?
ਚਮਕੌਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਲਟੋਹਾ ਜੀ।
ਤਾਂ ਤੁਸੀਂ ਹੱਥ ਨਾਲ ਬਾਸਮਤੀ ਝਾੜ ਰਹੇ ਹੋ ਤੇ ਕਿਹੜੀ ਕਿਸਮ ਦੀ ਬਾਸਮਤੀ ਹੈ?
ਇਹ 11 21 ਜੀ।
11 21। ਤਾਂ ਲੋਕ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਲਗਭਗ ਮਸ਼ੀਨਾਂ ਨਾਲ ਇਹਨੂੰ ਕਰ ਲੈਂਦੇ ਆ ਤੇ ਤੁਸੀਂ ਹੱਥ ਨਾਲ ਝਾੜ ਰਹੇ ਹੋ।
ਇਹ ਥੋੜੀ ਜਿਹੀ ਡਿੱਗੀ ਸੀ।
ਅੱਛਾ ਜੀ।
ਹਾਂ।
ਤੇ ਪਹਿਲਾਂ ਵੀ ਜਿਹੜਾ ਝਾੜਦੇ ਹੋ ਇਸ ਨੂੰ ਹੱਥ ਨਾਲ?
ਹਰ ਸਾਲ ਝਾੜੀ ਹੋਈ ਕਿੱਲਾ ਦੋ ਕਿੱਲੇ।
ਇਹਦਾ ਕੀ ਕਾਰਨ ਕੀ?
ਕਾਰਨ ਵਧੀਆ ਚੀਜ਼ ਹੈ, ਪਰਾਲੀ ਪਰੂਲੀ ਬਣ ਜਾਂਦੀ ਹੈ।
ਅੱਛਾ, ਪਰਾਲੀ ਬਣ ਜਾਂਦੀ ਹੈ। ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ ਬਾਸਮਤੀ ਲਾਉਂਦਿਆਂ ਨੂੰ, ਤਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਤਰ੍ਹਾਂ ਹੱਥ ਨਾਲ ਚੜਾਈ ਕਰਦਿਆਂ ਨੂੰ?
ਸਾਨੂੰ ਕੋਈ 15 ਸਾਲ ਹੋ ਗਏ ਲਾਉਂਦਿਆਂ ਨੂੰ।
ਅੱਛਾ ਜੀ, ਤੇ ਹਰ ਵਾਰੀ ਹੱਥ ਨਾਲ ਚੜਾਈ ਹੁੰਦੀ ਆ?
ਅੱਗੇ ਤਾਂ ਬਹੁਤ ਝਾੜੀ ਦੀ, 4-5 ਕਿੱਲੇ, ਹੁਣ ਤੇ ਇੱਕ ਅੱਧਾ ਕਿੱਲਾ ਜੀ।
ਤੇ ਹੋਰ ਵੀ ਕੋਈ ਤੁਹਾਡੇ ਲਾਗੇ ਹੈਗਾ ਜਿਹੜਾ ਹੱਥ ਨਾਲ ਝਾੜਦਾ ਹੋਵੇ?
ਕੋਈ ਜਿਹੜੀ ਉਹਦਾ ਡਿੱਗੀ ਡੁੱਗੀ ਹੁੰਦੀ, ਉਹ ਝਾੜ ਹੀ ਲੈਂਦੇ ਆ।
ਤੇ ਇਹ ਜਿਹੜੀ ਹੱਥ ਨਾਲ ਚੜਾਈ ਕਰਦੇ ਉਹਦਾ ਖਰਚਾ ਜ਼ਿਆਦਾ ਪੈਂਦਾ ਕਿ ਘੱਟ ਪੈਂਦਾ?
ਨਹੀਂ, ਖਰਚਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ, ਤਾਂ ਹੀ ਲੋਕ ਜਿਹੜੀ ਮਸ਼ੀਨ ਤੋਂ ਵਢਾਉਂਦੇ।
ਤਾਂ ਹੀ ਮਸ਼ੀਨ ਤੋਂ।
ਤੇ ਇਹਦਾ ਰੇਟ ਵੱਧ ਕਿ ਘੱਟ ਹੁੰਦਾ ਮਾਰਕੀਟ ਦੇ ਵਿੱਚ?
ਰੇਟ ਜਿਹੜਾ 4-500 ਰੁਪਏ ਵੱਧ ਹੁੰਦਾ।
ਵੱਧ ਹੁੰਦਾ। ਪਰ ਕੀ ਮੰਨਦੇ ਹੋ ਤੁਸੀਂ, ਹੱਥ ਨਾਲ ਝਾੜਨੀ ਚਾਹੀਦੀ ਹੈ ਕਿ ਜਾਂ ਮਸ਼ੀਨ ਨਾਲ ਵਢਾਉਣੀ ਚਾਹੀਦੀ ਹੈ?
ਜਿੱਦਾਂ ਹੀ ਸੂਤਰ ਆ ਜੇ।
ਜਿੱਦਾਂ ਸੂਤਰ ਆ ਜੀ। ਇਹ ਹੁਣ ਤੁਹਾਡੇ ਜਿਹੜੀ ਪਰਾਲੀ ਵੀ ਕੰਮ ਆਊਗੀ?
ਆਊਗੀ ਜੀ।
ਕੁਝ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਬਸ ਕਿਸਾਨ ਵੀਰਾਂ ਨੂੰ ਇਹੀ ਹੈ ਜਿੱਦਾਂ ਸੂਦਾ।
ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤਾਂ ਜੇ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਸੀ, ਪਰ ਜਦੋਂ ਜਦੋਂ ਸਮਾਂ ਬਦਲਦਾ ਗਿਆ ਤਾਂ ਖੇਤੀ ਦੇ ਵਿੱਚ ਨਵੇਂ ਸੰਦ ਆਉਂਦੇ ਗਏ, ਤਾਂ ਜਿਹੜੇ ਉਹ ਹੱਥਾਂ ਨਾਲ ਖੇਤੀ ਹੁੰਦੀ ਸੀ, ਪੁਰਾਤਨ ਖੇਤੀ, ਉਸ ਨੂੰ ਲੋਕ ਭੁੱਲ ਤੇ ਗਏ ਤੇ ਆਧੁਨਿਕ ਖੇਤੀ ਵੱਲ ਸਾਰੇ ਹੀ ਕਿਸਾਨ ਹੋ ਤੁਰੇ। ਪਰ ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਦੇ ਇੱਕ ਖੇਤ ਦੇ ਵਿੱਚ ਇਹੋ ਜਿਹੇ ਕਿਸਾਨ ਅਸੀਂ ਦੇਖੇ ਜੋ ਕਿ ਹੱਥੀਂ ਅੱਜ ਬਾਸਮਤੀ ਝਾੜ ਰਹੇ ਸੀ। ਪੂਰਾ ਇਲਾਕਾ ਜਿਹੜਾ ਅਸੀਂ ਘੁੰਮਿਆ, ਪਰ ਕਿਤੇ ਵੀ ਸਾਨੂੰ ਉਹ ਕਿਸਾਨ ਨਜ਼ਰੀ ਨਹੀਂ ਮਿਲੇ ਜੋ ਪਹਿਲਾਂ ਹੱਥਾਂ ਨਾਲ ਖੇਤੀ ਕਰਦੇ ਸੀ। ਪਰ ਉਹ ਇੱਥੇ ਕੁਛ ਭਰਾ ਸਾਡੇ ਜਿਹੜੇ ਉਹ ਮੌਜੂਦ ਹੈ ਜੋ ਹੱਥਾਂ ਦੇ ਨਾਲ ਬਾਸਮਤੀ ਦੀ ਜਿਹੜੀ ਉਹ ਝਾੜ ਕਰ ਰਹੇ ਆ, ਤਾਂ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਵੀਰ ਜੀ?
ਚਮਕੌਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਲਟੋਹਾ ਜੀ।
ਤਾਂ ਤੁਸੀਂ ਹੱਥ ਨਾਲ ਬਾਸਮਤੀ ਝਾੜ ਰਹੇ ਹੋ ਤੇ ਕਿਹੜੀ ਕਿਸਮ ਦੀ ਬਾਸਮਤੀ ਹੈ?
ਇਹ 11 21 ਜੀ।
11 21। ਤਾਂ ਲੋਕ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਲਗਭਗ ਮਸ਼ੀਨਾਂ ਨਾਲ ਇਹਨੂੰ ਕਰ ਲੈਂਦੇ ਆ ਤੇ ਤੁਸੀਂ ਹੱਥ ਨਾਲ ਝਾੜ ਰਹੇ ਹੋ।
ਇਹ ਥੋੜੀ ਜਿਹੀ ਡਿੱਗੀ ਸੀ।
ਅੱਛਾ ਜੀ।
ਹਾਂ।
ਤੇ ਪਹਿਲਾਂ ਵੀ ਜਿਹੜਾ ਝਾੜਦੇ ਹੋ ਇਸ ਨੂੰ ਹੱਥ ਨਾਲ?
ਹਰ ਸਾਲ ਝਾੜੀ ਹੋਈ ਕਿੱਲਾ ਦੋ ਕਿੱਲੇ।
ਇਹਦਾ ਕੀ ਕਾਰਨ ਕੀ?
ਕਾਰਨ ਵਧੀਆ ਚੀਜ਼ ਹੈ, ਪਰਾਲੀ ਪਰੂਲੀ ਬਣ ਜਾਂਦੀ ਹੈ।
ਅੱਛਾ, ਪਰਾਲੀ ਬਣ ਜਾਂਦੀ ਹੈ।
ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ Basmati ਲਾਉਂਦਿਆਂ ਨੂੰ, ਤਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਤਰ੍ਹਾਂ ਹੱਥ ਨਾਲ ਚੜਾਈ ਕਰਦਿਆਂ ਨੂੰ?
ਸਾਨੂੰ ਕੋਈ 15 ਸਾਲ ਹੋ ਗਏ ਲਾਉਂਦਿਆਂ ਨੂੰ।
ਅੱਛਾ ਜੀ, ਤੇ ਹਰ ਵਾਰੀ ਹੱਥ ਨਾਲ ਚੜਾਈ ਹੁੰਦੀ ਆ?
ਅੱਗੇ ਤਾਂ ਬਹੁਤ ਝਾੜੀ ਦੀ, 4-5 ਕਿੱਲੇ, ਹੁਣ ਤੇ ਇੱਕ ਅੱਧਾ ਕਿੱਲਾ ਜੀ।
ਤੇ ਹੋਰ ਵੀ ਕੋਈ ਤੁਹਾਡੇ ਲਾਗੇ ਹੈਗਾ ਜਿਹੜਾ ਹੱਥ ਨਾਲ ਝਾੜਦਾ ਹੋਵੇ?
ਕੋਈ ਜਿਹੜੀ ਉਹਦਾ ਡਿੱਗੀ ਡੁੱਗੀ ਹੁੰਦੀ, ਉਹ ਝਾੜ ਹੀ ਲੈਂਦੇ ਆ।
ਤੇ ਇਹ ਜਿਹੜੀ ਹੱਥ ਨਾਲ ਚੜਾਈ ਕਰਦੇ ਉਹਦਾ ਖਰਚਾ ਜ਼ਿਆਦਾ ਪੈਂਦਾ ਕਿ ਘੱਟ ਪੈਂਦਾ?
ਨਹੀਂ, ਖਰਚਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ, ਤਾਂ ਹੀ ਲੋਕ ਜਿਹੜੀ ਮਸ਼ੀਨ ਤੋਂ ਵਢਾਉਂਦੇ।
ਤਾਂ ਹੀ ਮਸ਼ੀਨ ਤੋਂ।
ਤੇ ਇਹਦਾ ਰੇਟ ਵੱਧ ਕਿ ਘੱਟ ਹੁੰਦਾ ਮਾਰਕੀਟ ਦੇ ਵਿੱਚ?
ਰੇਟ ਜਿਹੜਾ 4-500 ਰੁਪਏ ਵੱਧ ਹੁੰਦਾ।
ਵੱਧ ਹੁੰਦਾ। ਪਰ ਕੀ ਮੰਨਦੇ ਹੋ ਤੁਸੀਂ, ਹੱਥ ਨਾਲ ਝਾੜਨੀ ਚਾਹੀਦੀ ਹੈ ਕਿ ਜਾਂ ਮਸ਼ੀਨ ਨਾਲ ਵਢਾਉਣੀ ਚਾਹੀਦੀ ਹੈ?
ਜਿੱਦਾਂ ਹੀ ਸੂਤਰਾ ਜੀ।
ਜਿੱਦਾਂ ਸੂਤਰ ਆ ਜੀ। ਇਹ ਹੁਣ ਤੁਹਾਡੇ ਜਿਹੜੀ ਪਰਾਲੀ ਵੀ ਕੰਮ ਆਊਗੀ?
ਆਊਗੀ ਜੀ।
ਕੁਝ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਬਸ ਕਿਸਾਨ ਵੀਰਾਂ ਨੂੰ ਇਹੀ ਹੈ ਜਿੱਦਾਂ ਸੂਦਾ।
ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤਾਂ ਜੇ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਸੀ, ਪਰ ਜਦੋਂ ਜਦੋਂ ਸਮਾਂ ਬਦਲਦਾ ਗਿਆ ਤਾਂ ਖੇਤੀ ਦੇ ਵਿੱਚ ਨਵੇਂ ਸੰਦ ਆਉਂਦੇ ਗਏ, ਤਾਂ ਜਿਹੜੇ ਉਹ ਹੱਥਾਂ ਨਾਲ ਖੇਤੀ ਹੁੰਦੀ ਸੀ, ਪੁਰਾਤਨ ਖੇਤੀ, ਉਸ ਨੂੰ ਲੋਕ ਭੁੱਲ ਤੇ ਗਏ ਤੇ ਆਧੁਨਿਕ ਖੇਤੀ ਵੱਲ ਸਾਰੇ ਹੀ ਕਿਸਾਨ ਹੋ ਤੁਰੇ। ਪਰ ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਦੇ ਇੱਕ ਖੇਤ ਦੇ ਵਿੱਚ ਇਹੋ ਜਿਹੇ ਕਿਸਾਨ ਅਸੀਂ ਦੇਖੇ ਜੋ ਕਿ ਹੱਥੀਂ ਅੱਜ Basmati ਝਾੜ ਰਹੇ ਸੀ। ਪੂਰਾ ਇਲਾਕਾ ਜਿਹੜਾ ਅਸੀਂ ਘੁੰਮਿਆ, ਪਰ ਕਿਤੇ ਵੀ ਸਾਨੂੰ ਉਹ ਕਿਸਾਨ ਨਜ਼ਰੀ ਨਹੀਂ ਮਿਲੇ ਜੋ ਪਹਿਲਾਂ ਹੱਥਾਂ ਨਾਲ ਖੇਤੀ ਕਰਦੇ ਸੀ। ਪਰ ਉਹ ਇੱਥੇ ਕੁਛ ਭਰਾ ਸਾਡੇ ਜਿਹੜੇ ਉਹ ਮੌਜੂਦ ਹੈ ਜੋ ਹੱਥਾਂ ਦੇ ਨਾਲ Basmati ਦੀ ਜਿਹੜੀ ਉਹ ਝਾੜ ਕਰ ਰਹੇ ਆ, ਤਾਂ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਵੀਰ ਜੀ?
ਚਮਕੌਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਲਟੋਹਾ ਜੀ।
ਤਾਂ ਤੁਸੀਂ ਹੱਥ ਨਾਲ Basmati ਝਾੜ ਰਹੇ ਹੋ, ਤੇ ਕਿਹੜੀ ਕਿਸਮ ਦੀ Basmati ਹੈ?
ਇਹ 1121 ਜੀ।
1121। ਤਾਂ ਲੋਕ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਲਗਭਗ ਮਸ਼ੀਨਾਂ ਨਾਲ ਇਹਨੂੰ ਕਰ ਲੈਂਦੇ ਆ, ਤੇ ਤੁਸੀਂ ਹੱਥ ਨਾਲ ਝਾੜ ਰਹੇ ਹੋ।
ਇਹ ਥੋੜੀ ਜਿਹੀ ਡਿੱਗੀ ਸੀ।
ਅੱਛਾ ਜੀ।
ਹਾਂ।
ਤੇ ਪਹਿਲਾਂ ਵੀ ਜਿਹੜਾ ਝਾੜਦੇ ਹੋ ਇਸ ਨੂੰ ਹੱਥ ਨਾਲ?
ਹਰ ਸਾਲ ਝਾੜੀ ਹੋਈ ਕਿੱਲਾ ਦੋ ਕਿੱਲੇ।
ਇਹਦਾ ਕੀ ਕਾਰਨ ਕੀ?
ਕਾਰਨ ਵਧੀਆ ਚੀਜ਼ ਹੈ, ਪਰਾਲੀ ਪਰੂਲੀ ਬਣ ਜਾਂਦੀ ਹੈ।
ਅੱਛਾ, ਪਰਾਲੀ ਬਣ ਜਾਂਦੀ ਹੈ। ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ Basmati ਲਾਉਂਦਿਆਂ ਨੂੰ, ਤਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਤਰ੍ਹਾਂ ਹੱਥ ਨਾਲ ਚੜਾਈ ਕਰਦਿਆਂ ਨੂੰ?
ਸਾਨੂੰ ਕੋਈ 15 ਸਾਲ ਹੋ ਗਏ ਲਾਉਂਦਿਆਂ ਨੂੰ।
ਅੱਛਾ ਜੀ, ਤੇ ਹਰ ਵਾਰੀ ਹੱਥ ਨਾਲ ਚੜਾਈ ਹੁੰਦੀ ਆ?
ਅੱਗੇ ਤਾਂ ਬਹੁਤ ਝਾੜੀ ਦੀ, 4-5 ਕਿੱਲੇ, ਹੁਣ ਤੇ ਇੱਕ ਅੱਧਾ ਕਿੱਲਾ ਜੀ।
ਤੇ ਹੋਰ ਵੀ ਕੋਈ ਤੁਹਾਡੇ ਲਾਗੇ ਹੈਗਾ ਜਿਹੜਾ ਹੱਥ ਨਾਲ ਝਾੜਦਾ ਹੋਵੇ?
ਕੋਈ ਜਿਹੜੀ ਉਹਦਾ ਡਿੱਗੀ ਡੁੱਗੀ ਹੁੰਦੀ, ਉਹ ਝਾੜ ਹੀ ਲੈਂਦੇ ਆ।
ਤੇ ਇਹ ਜਿਹੜੀ ਹੱਥ ਨਾਲ ਚੜਾਈ ਕਰਦੇ ਉਹਦਾ ਖਰਚਾ ਜ਼ਿਆਦਾ ਪੈਂਦਾ ਕਿ ਘੱਟ ਪੈਂਦਾ?
ਨਹੀਂ, ਖਰਚਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ, ਤਾਂ ਹੀ ਲੋਕ ਜਿਹੜੀ ਮਸ਼ੀਨ ਤੋਂ ਵਢਾਉਂਦੇ।
ਤਾਂ ਹੀ ਮਸ਼ੀਨ ਤੋਂ।
ਤੇ ਇਹਦਾ ਰੇਟ ਵੱਧ ਕਿ ਘੱਟ ਹੁੰਦਾ ਮਾਰਕੀਟ ਦੇ ਵਿੱਚ?
ਰੇਟ ਜਿਹੜਾ 4-500 ਰੁਪਏ ਵੱਧ ਹੁੰਦਾ।
ਵੱਧ ਹੁੰਦਾ। ਪਰ ਕੀ ਮੰਨਦੇ ਹੋ ਤੁਸੀਂ, ਹੱਥ ਨਾਲ ਝਾੜਨੀ ਚਾਹੀਦੀ ਹੈ ਕਿ ਜਾਂ ਮਸ਼ੀਨ ਨਾਲ ਵਢਾਉਣੀ ਚਾਹੀਦੀ ਹੈ?
ਜਿੱਦਾਂ ਹੀ ਸੂਤਰਾ ਜੀ।
ਜਿੱਦਾਂ ਸੂਤਰ ਆ ਜੀ। ਇਹ ਹੁਣ ਤੁਹਾਡੇ ਜਿਹੜੀ ਪਰਾਲੀ ਵੀ ਕੰਮ ਆਊਗੀ?
ਆਊਗੀ ਜੀ।
ਕੁਝ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਬਸ ਕਿਸਾਨ ਵੀਰਾਂ ਨੂੰ ਇਹੀ ਹੈ ਜਿੱਦਾਂ ਸੂਦਾ।